Nawan Punjab ਚੈਨਲ ਤੇ ਤੁਹਾਡਾ ਸਵਾਗਤ ਹੈ। ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਬਲਵਿੰਦਰ ਜੰਮੂ ਜੀ ਸਾਡੇ ਨਾਲ ਮੌਜੂਦ ਨੇ। ਜੰਮੂ ਜੀ, ਪੰਜਾਬ ਦੀ ਪਿੰਡਾਂ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਛੋਟੀ ਇਕਾਈ ਹੈ ਪੰਚਾਇਤ, ਇੱਕ ਵੱਡੀ ਇਕਾਈ ਦਾ ਰੋਲ ਅਦਾ ਕਰਦੀ ਹੈ ਭਾਰਤੀ ਲੋਕਤੰਤਰ ਦੇ ਵਿੱਚ। ਚੋਣ ਪ੍ਰਣਾਲੀ ਨੂੰ ਲੈ ਕੇ ਬਿਗਲ ਵੱਜ ਚੁੱਕਿਆ ਹੈ, ਪੰਜਾਬ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਨੇ।
ਇਹ ਜਿਹੜਾ ਚੋਣ ਦਾ ਅਮਲ ਹੈ, ਪੰਚਾਇਤੀ ਚੋਣਾਂ ਪੰਦਰਾਂ ਅਕਤੂਬਰ ਨੂੰ ਵੋਟਾਂ ਪੈ ਜਾਣਗੀਆਂ ਪੰਜਾਬ ਦੀਆਂ ਜਿਹੜੀਆਂ ਪੰਚਾਇਤ ਚੋਣਾਂ ਨੇ ਉਹਦੇ ਲਈ।
ਹੂੰ
ਪਹਿਲਾਂ ਸਰਕਾਰ ਨੇ ਪੰਚਾਇਤਾਂ ਭੰਗ ਕਰ ਦਿੱਤੀਆਂ ਸੀਗੀਆਂ। ਕੁਝ ਪੰਚਾਇਤਾਂ ਦੇ ਆਗੂ ਜਿਹੜੇ ਆ, ਉਹ ਜਿਹੜੇ ਸਰਪੰਚ ਸੀ, ਪੰਚ ਸੀਗੇ, ਉਹ ਹਾਈ ਕੋਰਟ ਦਾ ਉਹਨਾਂ ਦਰਵਾਜ਼ਾ ਖਟਖਟਾਇਆ। ਇਹਨਾਂ ਨੇ ਐਡਮਿਨਿਸਟ੍ਰੇਟਰ ਲਾਤੇ ਸੀਗੇ, ਪ੍ਰਬੰਧਕ ਲਾਤੇ ਸੀਗੇ, ਉਹਦੇ ਖਿਲਾਫ ਹੋ ਗਏ ਤੇ ਫਿਰ ਉਹ ਫੈਸਲਾ ਜਿਹੜਾ ਸਰਕਾਰ ਨੂੰ ਬਦਲਣਾ ਪਿਆ।
ਜੀ।
ਉਸ ਫੈਸਲੇ ਬਦਲਣ ਤੋਂ ਬਾਅਦ ਵੀ ਕਾਫੀ ਜਿਹੜਾ ਸਮਾਂ ਲੰਘ ਗਿਆ। ਹੁਣ ਵੀ ਕਾਫੀ ਦੇਰ ਤੋਂ, ਕਿਉਂਕਿ ਦੁਬਾਰਾ ਫਿਰ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਚਲੇ ਗਿਆ। ਸਰਕਾਰ ਹਾਈ ਕੋਰਟ ਨੇ ਵੀ ਜਵਾਬ ਦੇ ਦਿੱਤੇ ਮੰਗਿਆ ਸੀਗਾ। ਇਹਦੇ ਨਾਲ ਹੀ ਜਿਹੜੀਆਂ ਨਗਰ ਕੌਂਸਲਾਂ ਨੇ, ਉਹ ਦੂਜੀਆਂ ਆਪਣੀਆਂ ਨਗਰ ਨਿਗਮ ਨੇ, ਉਹਨਾਂ ਬਾਰੇ ਵੀ ਮਾਮਲੇ ਜਿਹੜੇ ਅਦਾਲਤ ਦੇ ਵਿਚਾਰ ਅਧੀਨ ਨੇ, ਉਹਦੇ ਤੇ ਵੀ ਸਰਕਾਰ ਤੋਂ ਜਵਾਬ ਮੰਗਿਆ ਹੋਇਆ।
ਜੀ ਹੂੰ ਜੀ।
ਸੋ ਜਮਹੂਰੀਅਤ ਦਾ ਜਿਹੜਾ ਮੁੱਢਲਾ ਥੰਮ ਹੈ, ਮਤਲਬ ਪੌੜੀ ਦਾ ਪਹਿਲਾ ਜਿਹੜਾ ਪਾਵਾ ਹੈ, ਪਹਿਲਾ ਜਿਹੜਾ ਡੰਡਾ ਹੈ, ਉਹ ਪੰਚਾਇਤਾਂ ਨੇ।
ਹੂੰ ਜੀ।
ਇਵੇਂ ਨਗਰ ਕੌਂਸਲਾਂ ਮਤਲਬ ਸ਼ਹਿਰਾਂ ਇਲਾਕੇ ਜਾਂ ਜਾਂ ਅਰਧ ਜਿਹੜੇ ਸ਼ਹਿਰੀ ਇਲਾਕੇ ਨੇ ਉਹਦੇ ਵਿੱਚ ਨਗਰ ਕੌਂਸਲਾਂ, ਨਗਰ ਪੰਚਾਇਤਾਂ ਹੁੰਦੀਆਂ, ਪਿੰਡਾਂ ਦੇ ਵਿੱਚ ਪੰਚਾਇਤਾਂ, ਤੇ ਵੱਡੇ ਪਿੰਡਾਂ ਦੇ ਵਿੱਚ ਵੀ ਪੰਚਾਇਤਾਂ ਹੀ ਨੇ, ਜਾਂ ਉੱਥੇ ਫਿਰ ਨਗਰ ਕੌਂਸਲਾਂ ਬਣਾ ਦਿੱਤੀਆਂ ਜਾਂਦੀਆਂ।
ਹੂੰ ਜੀ। ਹੂੰ ਜੀ।
ਸੋ ਪੰਜਾਬ ਦੇ ਵਿੱਚ ਇਹ ਕਾਫੀ ਦੇਰ ਤੋਂ ਬਾਅਦ ਚੋਣਾਂ ਹੋ ਰਹੀਆਂ, ਲਗਭਗ ਡੇਢ ਸਾਲ ਨਿਕਲ ਗਿਆ, ਤੇ ਪੰਜਾਬ ਦੇ ਲੋਕ ਜਿਹੜੇ ਆ, ਪਿੰਡਾਂ ਦੇ ਲੋਕ ਕਾਫੀ ਚਿਰ ਤੋਂ ਉਤਸੁਕ ਸੀਗੇ ਵੀ ਹੁਣ ਚੋਣਾਂ ਆਈਆਂ ਕਾਈਆਂ।
ਹੂੰ ਜੀ।
ਉਹ ਤਿਆਰੀਆਂ ਸ਼ੁਰੂ ਕਰ ਦਿੰਦੇ, ਫਿਰ ਚੋਣਾਂ ਅੱਗੇ ਟਲ ਜਾਂਦੀਆਂ, ਉਹ ਫਿਰ ਤਿਆਰੀਆਂ ਸ਼ੁਰੂ ਕਰਦੇ, ਫਿਰ ਚੋਣਾਂ ਅੱਗੇ ਟਲ ਜਾਂਦੀਆਂ।
ਹੂੰ ਜੀ।
ਪਰ ਹੁਣ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਇਹ ਚੱਲ ਰਿਹਾ ਸੀ ਵੀ ਚੋਣਾਂ ਜਿਹੜੀਆਂ ਅਕਤੂਬਰ ਮਹੀਨੇ ਦੇ ਵਿੱਚ ਹੀ ਹੋਣਗੀਆਂ, ਤੇ ਪਹਿਲਾਂ ਵੀ ਇਹ ਗੱਲ ਆਈ ਸੀਗੀ।
ਜੀ।
ਪਰ ਅੱਜ ਜਿਹੜੇ ਆ ਪੰਜਾਬ ਦੇ ਜਿਹੜੇ ਚੋਣ ਕਮਿਸ਼ਨਰ ਨੇ ਰਾਜ ਕਮਲ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਕਿ ਪੰਜਾਬ ਦੀਆਂ ਜਿਹੜੀਆਂ ਪੰਚਾਇਤ ਚੋਣਾਂ ਨੇ ਉਹਨਾਂ ਲਈ ਸਤਾਈ ਸਤੰਬਰ ਨੂੰ ਜਿਹੜਾ ਉਹ ਨੋਟੀਫਿਕੇਸ਼ਨ ਹੋਏਗਾ।
ਹੂੰ ਹੂੰ
ਬਾਦਲ ਸਾਹਿਬ, ਜਿਸ ਦਿਨ ਨੋਟੀਫਿਕੇਸ਼ਨ ਹੋ ਜਾਂਦਾ ਉਸੇ ਦਿਨ ਹੀ ਨਾਮਜ਼ਦਗੀਆਂ ਸ਼ੁਰੂ ਹੋ ਜਾਂਦੀਆਂ।
ਜੀ।
ਇਹ ਲੋਕ ਸਭਾ ਚੋਣਾਂ ਹੋਣ, ਇਹ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣ ਜਾਂ ਕੋਈ ਵੀ ਚੋਣਾਂ ਹੋਣ, ਜਿਸ ਦਿਨ ਨੋਮੀਨੇਸ਼ਨ ਐਲਾਨ ਹੋ ਜਾਂਦਾ, ਨੋਟੀਫਿਕੇਸ਼ਨ ਜਾਰੀ ਹੋ ਜਾਂਦਾ, ਉਸੇ ਦਿਨ ਤੋਂ ਜਿਹੜੀ ਹੈ ਨਾਮਜ਼ਦਗੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਨੋਟੀਫਿਕੇਸ਼ਨ
ਪਿੰਡਾਂ ਦੇ ਲੋਕ ਜਿਹੜੇ ਤਿਆਰ ਨੇ ਚੋਣਾਂ ਲਈ, ਜਿਨ੍ਹਾਂ ਜਿਹੜੀਆਂ ਜਿਹੜੀਆਂ ਧਿਰਾਂ ਨੇ, ਜਿਹੜੀਆਂ ਜਿਨ੍ਹਾਂ ਦੀ ਦਿਲਚਸਪੀ ਹੈ, ਜਿਸ ਦੀ ਸਰਪੰਚ ਦੀ ਚੋਣ ਲੜਨ 'ਚ, ਜਿਸ ਦੀ ਪੰਚ ਦੀ ਚੋਣ ਲੜਨ ਦੀ, ਉਹ ਸਾਰੇ ਤਿਆਰ ਨੇ, ਕਮਰ ਕੱਸੇ ਕੱਸੀ ਫਿਰਦੇ ਆ, ਉਹ ਤਿਆਰੀਆਂ ਦੇ ਵਿੱਚ ਨੇ ਤੇ ਉਹ ਇੰਤਜ਼ਾਰ ਕਰ ਰਹੇ ਸੀਗੇ ਪਿਛਲੇ ਕਈ ਦਿਨਾਂ ਤੋਂ, ਤੇ ਅੱਜ ਜਿਹੜਾ ਇਸ ਦਾ ਐਲਾਨ ਹੋ ਗਿਆ।
ਦਿਲਚਸਪੀ ਪੰਚ ਦੀ ਜੀ। ਹੂੰ ਜੀ।
ਸੋ ਇਸ ਕਰਕੇ ਪਿੰਡਾਂ ਦੇ ਵਿੱਚ ਜਿਹੜਾ ਇਹਦੇ ਲਈ ਇੱਕ ਤਰ੍ਹਾਂ ਦਾ ਬਹੁਤ ਸੁਹਾਵਣਾ ਮੌਸਮ ਜਿਹੜਾ ਬਣੇਗਾ। ਜਿੱਥੇ ਬਹੁਤ ਸਖਤ ਧੜੇਬਾਜ਼ੀ ਹੈ, ਉੱਥੇ ਥੋੜ੍ਹੀ ਬਾਹਲੀ ਗੜਬੜ ਹੋ ਸਕਦੀ ਹੈ। ਅਦਰਵਾਇਜ਼ ਪੰਜਾਬ ਦੇ ਲੋਕ ਜਿਹੜੇ ਆ ਬੜੇ ਭਾਈਚਾਰੇ ਨਾਲ, ਅਮਨ ਭਾਈਚਾਰੇ ਨਾਲ ਇਹ ਚੋਣਾਂ ਜਿਹੜੀਆਂ ਕਰਦੇ ਆ, ਇਕੱਠੇ ਕਈ ਵਾਰੀ ਬੈਠੇ ਹੁੰਦੇ ਆ, ਬਹੁਤੀ ਵਾਰੀ ਇਕੱਠੇ ਬੈਠੇ ਹੁੰਦੇ ਆ।
ਹੂੰ
ਤੋ ਇਸ ਕਰਕੇ ਪਿੰਡਾਂ ਦੇ ਵਿੱਚ ਇਹ ਉਹਨਾਂ ਨੂੰ ਆਪਣੇ ਜਿਹੜੇ ਪ੍ਰਤੀਨਿਧ ਚੁਣਨ ਦਾ ਮੌਕਾ ਮਿਲੇਗਾ, ਪੰਚ, ਸਰਪੰਚ।
ਹੂੰ ਜੰਮੂ ਜੀ, ਇੱਥੇ ਇਹ ਵੀ ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਚੋਣ ਕਮਿਸ਼ਨ ਨੇ ਜਿਹੜੇ ਅੰਕੜੇ ਪੇਸ਼ ਕੀਤੇ ਨੇ, ਕਿੰਨੀਆਂ ਪੰਚਾਇਤਾਂ ਦੇ ਚੋਣਾਂ ਹੋਣਗੀਆਂ, ਕਿਸ ਤਰ੍ਹਾਂ ਦੇ ਅੰਕੜੇ ਨੇ, ਕਿੰਨੇ ਕੁ ਜਿਹੜੇ ਸਾਡੇ ਪੰਜਾਬ ਦੇ ਪੰਚਾਇਤਾਂ ਦੇ ਜਿਹੜੀ ਚੋਣਾਂ ਦੇ ਵਿੱਚ ਕਿੰਨੇ ਕੁ ਜਿਹੜੇ ਵੋਟਰ ਨੇ, ਉਹ ਕਿੰਨੇ ਨੇ?
ਦੇਖੋ ਦੇਖੋ ਪੰਜਾਬ ਦੇ ਵਿੱਚ ਇੱਕ ਲੱਖ ਤੇ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਦੋ ਸੌ ਬੱਤੀ ਵੋਟਰ ਨੇ ਤੇ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਸੈਂਤੀ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਣੀਆਂ।
ਹੂੰ ਪੰਚਾਇਤਾਂ ਜੀ।
ਮਤਲਬ ਇਹ ਮੋਟਾ-ਮੋਟਾ ਜਿਹੜਾ ਹਿਸਾਬ ਕਿਤਾਬ ਹੈਗਾ ਪੰਜਾਬ ਦੇ ਪਿੰਡਾਂ ਦਾ। ਤੇ ਪਹਿਲਾਂ ਇੱਕ ਹੋਰ ਗੱਲ ਮੈਂ ਦੱਸ ਦੇਵਾਂ, ਪਹਿਲਾਂ ਜਿਹੜੀ ਵੀਹ ਹਜ਼ਾਰ ਖਰਚੇ ਦੀ ਹੱਦ ਸੀਗੀ, ਜਿਹੜੀ ਇਸ ਵਾਰੀ ਚੋਣ ਕਮਿਸ਼ਨ ਨੇ ਦਸ ਹਜ਼ਾਰ ਉਹਦੇ 'ਚ ਵਾਧਾ ਕੀਤਾ।
ਹੂੰ
ਪੰਚ ਦੀ ਚੋਣ 'ਚ ਤੀਹ ਹਜ਼ਾਰ ਖਰਚੇ ਜਾਣਗੇ, ਸਰਪੰਚ ਦੀ ਚੋਣ 'ਚ ਚਾਲੀ ਹਜ਼ਾਰ ਖਰਚੇ ਜਾਣਗੇ। ਪਰ ਹਕੀਕਤ ਅਸੀਂ ਇਹ ਬਿਲਕੁਲ ਹੀ ਉਹਦੇ ਨਾਲ ਮੇਲ ਨਹੀਂ ਖਾਂਦੀ।
ਜੀ।
ਜਿਵੇਂ ਅਸੀਂ ਦੇਖਦੇ ਹਾਂ ਵੀ ਐਮ ਐਲ ਏ ਦੀ ਚੋਣ ਦੇ ਵਿੱਚ ਜਿਹੜਾ ਸੱਠ ਲੱਖ ਜਾਂ ਸੱਤਰ ਲੱਖ ਦਾ ਖਰਚਾ ਮਿਥਿਆ ਹੈ, ਖਰਚਾ ਤਾਂ ਉਹਦੇ ਤੋਂ ਕਿਤੇ ਵੱਧ ਹੁੰਦਾ, ਖਰਚਾ ਤਾਂ ਕਰੋੜਾਂ 'ਚ ਚੱਲ ਜਾਂਦਾ।
ਹੂੰ ਜੀ।
ਸਾਡੇ ਨੇੜੇ ਹੀ ਹੁਣ ਹਰਿਆਣੇ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਪੰਜ ਨੂੰ ਪੰਜ ਅਕਤੂਬਰ ਨੂੰ ਵੋਟਾਂ ਪੈਣੀਆਂ।
ਹੂੰ
ਉਧਰ ਜੰਮੂ ਕਸ਼ਮੀਰ ਦੇ ਵਿੱਚ ਅੱਜ ਦੂਜੇ ਗੇੜ ਦੀਆਂ ਵੋਟਾਂ ਪੈ ਰਹੀਆਂ, ਤੀਜੇ ਗੇੜ ਦੀਆਂ ਪੰਜ ਅਕਤੂਬਰ ਨੂੰ ਜਿਹੜੀਆਂ ਪਹਿਲੀ ਅਕਤੂਬਰ ਨੂੰ ਪੈ ਜਾਣੀਆਂ, ਭਾਵੇਂ ਕਿ ਨਤੀਜਾ ਅੱਠ ਅਕਤੂਬਰ ਨੂੰ ਆਉਣਾ। ਸੋ ਚੋਣਾਂ ਦੇ ਵਿੱਚ ਇਹ ਹਕੀਕਤ ਹੈ ਕਿ ਖਰਚਾ ਜਿਹੜਾ ਜ਼ਿਆਦਾ ਹੁੰਦਾ, ਕਈ ਪਿੰਡਾਂ ਦੇ ਵਿੱਚ ਤਾਂ ਕਰੋੜ ਤੋਂ ਵੀ ਅੱਗੇ ਨਿਕਲ ਜਾਂਦਾ, ਡੇਢ ਡੇਢ ਕਰੋੜ, ਦੋ ਦੋ ਕਰੋੜ ਤੱਕ ਚੱਲ ਜਾਂਦਾ।
ਜੀ। ਹੂੰ
ਤੇ ਹਾਂ, ਕੁਝ ਜਿਹੜੇ ਪਿੰਡ ਹੈ ਜਿੱਥੇ ਸਹਿਮਤੀ ਕਰ ਲੈਂਦੇ, ਸਰਬਸੰਮਤੀ ਕਰ ਲੈਂਦੇ, ਉੱਥੇ ਖਰਚਾ ਬਹੁਤ ਘੱਟ ਹੁੰਦਾ।
ਵੱਡੇ ਜਿੱਥੇ ਪਿੰਡ ਨੇ। ਹੂੰ ਜੰਮੂ ਜੀ, ਸਹਿਮਤੀ ਦੀ ਗੱਲ ਕੀਤੀ, ਇੱਥੇ ਵੀ ਤੁਹਾਡੇ ਕੋਲੋਂ ਇੱਕ ਸਵਾਲ ਲੈਂਦੇ ਹਾਂ। ਤੁਸੀਂ ਸੀਨੀਅਰ ਪੱਤਰਕਾਰ ਹੋ, ਕਈ ਸਰਕਾਰਾਂ ਤੁਸੀਂ ਵੇਖੀਆਂ ਆਉਂਦੀਆਂ ਜਾਂਦੀਆਂ, ਜਿਵੇਂ ਸਰਬਸੰਮਤੀ ਤੇ ਕਿਹਾ ਜਾਂਦਾ ਕਿ ਪੰਜ ਲੱਖ ਦਿੱਤਾ ਜਾਵੇਗਾ, ਇਸ ਵੇਲੇ ਸੀਐਮ ਮਾਨ ਵੀ ਐਲਾਨ ਕਰ ਰਹੇ ਨੇ। ਜਿਹੜੀਆਂ ਪਹਿਲਾਂ ਪੁਰਾਣੀਆਂ ਸਰਕਾਰਾਂ ਰਹੀਆਂ, ਕਦੇ ਐਲਾਨ ਹੋਇਆ, ਐਲਾਨ ਪੂਰੇ ਵੀ ਹੋਏ ਆ ਕੀਤੇ ਹੋਏ?
ਇਹ ਐਲਾਨ ਬਹੁਤ ਵਾਰੀ ਹੁੰਦੇ ਰਹੇ ਪਿਛਲੇ ਕਈ ਸਾਲਾਂ ਤੋਂ, ਕਈ ਸਰਕਾਰਾਂ ਨੇ ਕੀਤੇ ਆ।
ਹੂੰ
ਕੁਝ ਪੰਚਾਇਤਾਂ ਦੇ ਪੂਰੇ ਹੋ ਜਾਂਦੇ, ਸਾਰੀਆਂ ਦੇ ਤਾਂ ਮੇਰਾ ਖਿਆਲ ਨਹੀਂ ਪੂਰੇ ਹੋਏ।
ਜੀ।
ਇਸ ਵਾਰ ਵੀ ਐਲਾਨ ਕੀਤੇ ਜਾ ਰਹੇ ਆ ਕਿ ਚੰਗੀ ਗੱਲ ਹੈ, ਐਲਾਨ ਹੋਣੇ ਚਾਹੀਦੇ। ਪੰਚਾਇਤਾਂ ਦੇ ਵਿੱਚ ਵੱਧ ਤੋਂ ਵੱਧ ਸਰਬਸੰਮਤੀ ਬਣੇ, ਭਾਈਚਾਰਾ ਕਾਇਮ ਰਵੇ, ਆਪਸੀ ਏਕਤਾ ਕਾਇਮ ਰਵੇ, ਉਹ ਚੰਗੀ ਗੱਲ ਹੈਗੀ ਆ।
ਜੀ।
ਪਰ ਕਿੰਨੇ ਪਿੰਡਾਂ 'ਚ ਸਰਬਸੰਮਤੀ ਹੋਏਗੀ?
ਹੂੰ
ਜਿਹੜੇ ਪਿੰਡਾਂ ਦੇ ਵਿੱਚ ਆਪਸੀ ਜਿਹੜੇ ਕੁਝ ਟਾਵੇਂ ਟੱਲੇ ਪਿੰਡ ਇਹੋ ਜਿਹੇ ਜਿਹੜੇ ਕਦੇ ਥਾਣੇ ਨਹੀਂ ਗਏ, ਉੱਥੇ ਸਰਬਸੰਮਤੀ ਹੋਣ ਦੇ ਜ਼ਿਆਦਾ ਸੰਭਾਵਨਾ ਨੇ।
ਹੂੰ ਜੀ।
ਤੇ ਕੁਝ ਥਾਵਾਂ ਦੇ ਉੱਪਰ ਲੋਕ ਸੋਚਦੇ ਵੀ ਜਿਹੜੇ ਸਾਡੇ ਖੇਤ ਕਰਜ਼ੇ ਨੇ ਜ਼ਮੀਨਾਂ ਦੇ, ਉਹ ਹੀ ਪਹਿਲਾਂ ਵੱਧ ਗਏ ਨੇ, ਹੋਰ ਖਰਚੇ ਨਾ ਕੀਤੇ ਜਾਣ।
ਹੂੰ
ਪਰ ਕਈ ਵਾਰੀ ਜਿਹੜੀ ਆ ਇਹ ਟੌਰ ਹੈ, ਮਤਲਬ ਜਿਵੇਂ ਉਹਦੇ ਲਈ ਜਿਹੜਾ ਨਾ, ਮਤਲਬ ਜਦੋਂ ਦੋ ਧੜਿਆਂ ਦੇ ਵਿੱਚ ਖੜਕ ਜਾਂਦੀ ਹੈ, ਜੰਮ ਜਾਂਦੀ ਵੀ ਯਾਰ ਕਿ ਸਰਪੰਚ ਸਾਡਾ ਹੀ ਹੋਏਗਾ, ਅਸੀਂ ਬਣਾਵਾਂਗੇ, ਉਹਦੇ ਵਿੱਚ ਫਿਰ ਖਰਚਾ ਹੁੰਦਾ, ਉਹਦੇ ਵਿੱਚ ਵੋਟਾਂ ਖਰੀਦੀਆਂ ਵੀ ਜਾਂਦੀਆਂ, ਸ਼ਰਾਬਾਂ ਵੀ ਚੱਲਦੀਆਂ, ਨਸ਼ਾ ਚੱਲਦਾ, ਮਤਲਬ ਉਹਦੇ ਨਾਲ ਚੋਣਾਂ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ।
ਹੂੰ ਜੀ। ਹੂੰ ਹੂੰ ਜੀ, ਹੂੰ
ਸੋ ਇਹ ਗੱਲ ਤੋਂ ਬਚਣ ਦੀ ਲੋੜ ਹੈਗੀ ਆ, ਪਰ ਹਕੀਕਤ ਇਹਦੇ ਉਲਟ ਹੈਗੀ ਆ ਤੇ ਇਸ ਪਾਸੇ ਵੱਲ ਧਿਆਨ ਦੇਣ ਦੀ ਲੋੜ ਹੈ। ਜਿਹੜੀ ਹੇਠਲੇ ਪੱਧਰ ਤੇ ਸਾਡੇ ਦੇਸ਼ ਦੀ ਜਮਹੂਰੀਅਤ ਹੈ ਉਹ ਮਜ਼ਬੂਤ ਹੋਣੀ ਚਾਹੀਦੀ, ਉਹਦੀ ਮਜ਼ਬੂਤੀ ਲਈ ਜਿਹੜਾ ਕੰਮ ਹੋਣਾ ਚਾਹੀਦਾ। ਸੋ ਇਹ ਦੇਖਦੇ ਹਾਂ ਕਿ ਸਤਾਈ ਸਤੰਬਰ ਤੋਂ ਜਿਹੜੇ ਆ ਨਾਮਜ਼ਦਗੀਆਂ ਸ਼ੁਰੂ ਹੋਣਗੀਆਂ, ਚਾਰ ਅਕਤੂਬਰ ਤੱਕ ਚੱਲਣਗੀਆਂ, ਪੰਜ ਅਕਤੂਬਰ ਨੂੰ ਜਿਹੜੇ ਆ ਕਾਗਜ਼ਾਂ ਦੀ ਪੜਤਾਲ ਹੋਏਗੀ ਤੇ ਉਸ ਤੋਂ ਬਾਅਦ ਇਹ ਅਗਲਾ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਹੋ ਜਾਏਗਾ।
ਜੀ, ਹੂੰ
ਜਿੱਥੇ ਸਰਬਸੰਮਤੀਆਂ ਹੋਣੀਆਂ ਹੋਈਆਂ ਉਹ ਪੰਜ ਦੀ ਸ਼ਾਮ ਨੂੰ ਹੋ ਜਾਣਗੀਆਂ, ਜਿੱਥੇ ਨਹੀਂ ਹੋਣੀਆਂ ਹੋਈਆਂ ਤੇ ਅੱਗੇ ਵੱਧ ਜਾਏਗਾ।
ਜੀ, ਹੂੰ
ਸੋ ਪੰਦਰਾਂ ਅਕਤੂਬਰ ਨੂੰ ਵੋਟਾਂ ਪੈ ਜਾਣਗੀਆਂ।
ਜੀ
ਵੋਟਾਂ ਪੈਣ ਤੋਂ ਪਹਿਲਾਂ ਇਹ ਲਾਇਆ ਗਿਆ ਸੀ ਹਿਸਾਬ ਕਿਤਾਬ ਵੀ ਕਾਫੀ ਤਿਉਹਾਰ ਨੇ, ਦੁਸਹਿਰਾ ਵੀ ਚੋਣਾਂ ਤੋਂ ਪਹਿਲਾਂ ਆਉਣਾ, ਉਹਨਾਂ ਸਾਰੇ ਤਿਉਹਾਰਾਂ ਨੂੰ ਦੀਵਾਲੀ ਬਾਅਦ ਚ ਆਉਣੀ ਹੈ, ਸਾਰੇ ਕਾਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਾਉਣੀਆਂ ਸੀਗੀਆਂ।
ਜੀ, ਹੂੰ ਜੀ,
ਇਸ ਕਰਕੇ ਜਿਹੜੇ ਚੋਣ ਕਮਿਸ਼ਨ ਆ ਉਹਨੇ ਪੰਦਰਾਂ ਅਕਤੂਬਰ ਦੀ ਡੇਟ ਜਿਹੜੀ ਆ ਉਹ ਕੱਢੀ ਹੈ। ਪੰਦਰਾਂ ਅਕਤੂਬਰ ਨੂੰ ਵੋਟਾਂ ਪੈ ਕੇ ਪੰਜਾਬ ਦੀਆਂ ਪੰਚਾਇਤਾਂ ਜਿਹੜੀਆਂ ਚੁਣੀਆਂ ਜਾਣਗੀਆਂ, ਪੰਚ ਸਰਪੰਚ ਚੁਣੇ ਜਾਣਗੇ।
ਹੂੰ
ਜਿੱਦਣ ਵੋਟਾਂ ਪੈਣਗੀਆਂ ਉਸੇ ਦਿਨ ਹੀ ਸ਼ਾਮ ਤੱਕ ਨਤੀਜੇ ਆ ਜਾਣਗੇ, ਦੋ ਤਿੰਨ ਘੰਟਿਆਂ ਦੇ ਵਿੱਚ। ਇਹ ਵੋਟਾਂ ਜਿਹੜੀਆਂ ਬੈਲਟ ਬਾਕਸ ਰਾਹੀਂ ਪਾਉਣਗੀਆਂ।
ਹੂੰ
ਇੱਕ ਹੋਰ ਵਿਵਸਥਾ ਜਿਹੜੀ ਆ ਉਹ ਬੈਲਟ ਬਾਕਸ ਦੇ ਵਿੱਚ ਕੀਤੀ ਗਈ ਹੈ ਕਿ ਨੋਟਾ ਵੀ ਰੱਖਿਆ ਗਿਆ, ਜਿਹੜਾ ਨਹੀਂ ਪਾਉਣਾ ਚਾਹੁੰਦਾ ਉਹ ਨੋਟਾ ਤੇ ਆਪਣੀ ਟਿਕ ਕਰ ਸਕਦਾ ਵੀ ਮੈਂ ਇਹਨਾਂ 'ਚ।
ਹੂੰ ਮੈਨੂੰ ਲੱਗਦਾ ਜੰਮੂ 'ਚ ਪਹਿਲੀ ਵਾਰ ਹੋਇਆ ਨਾ।
ਹਾਂਜੀ ਹਾਂਜੀ, ਇਹ ਪਹਿਲੀ ਵਾਰ ਹੋਇਆ। ਅੱਗੇ ਵਿਧਾਨ ਸਭਾ 'ਚ ਸੀਗਾ ਨੋਟਾ ਦੀ ਪ੍ਰੋਵੀਜ਼ਨ, ਲੋਕ ਸਭਾ 'ਚ ਵੀ ਹੈਗੀ ਹੈ, ਪਰ ਪੰਚਾਇਤਾਂ ਦੇ ਵਿੱਚ ਪਹਿਲੀ ਵਾਰੀ ਨੋਟਾ ਦੀ ਪ੍ਰੋਵੀਜ਼ਨ ਹੋਈ ਹੈ।
ਹੂੰ ਜੀ, ਪੰਚਾਇਤ।
ਸੋ ਇਹ ਵੀ ਇੱਕ ਨਵਾਂ ਤੱਥ ਆਏਗਾ ਕਿ ਪੰਜਾਬ ਦੇ ਲੋਕ ਜਿਹੜੇ ਹੇਠਲੇ ਪੱਧਰ ਤੇ, ਜਮਹੂਰੀਅਤ ਦੇ ਹੇਠਲੇ ਸਤੰਭ ਜਿਹੜਾ ਜਾਂ ਹੇਠਲੇ ਡੰਡੇ ਤੇ, ਉਹ ਕਿੰਨੇ ਕੁ ਜਿਹੜੇ ਪੰਚ ਸਰਪੰਚ ਆ ਉੱਥੇ ਉਹ ਨੋਟਾ ਦੀ ਵਰਤੋਂ ਕਰਨਗੇ।
ਹੂੰ ਹੂੰ
ਇਹ ਨਵਾਂ ਦਿਲਚਸਪ ਪਹਿਲੂ ਹੋਏਗਾ, ਇਹ ਦੇਖਣਾ ਹੋਏਗਾ ਕਿ ਹਾਂ ਹਾਂਜੀ ਹਾਂਜੀ।
ਹੂੰ ਕਿੰਨੇ ਪ੍ਰਤੀਸ਼ਤ ਵੋਟਿੰਗ ਵੋਟ ਨੋਟਾ ਤੇ ਜਿਹੜੀ ਹੁੰਦੀ ਹੈ। ਇਹ ਬੜਾ ਦਿਲਚਸਪ ਮੁਕਾਬਲਾ ਜਿਹੜਾ ਹੋਵੇਗਾ। ਕਈ ਥਾਵਾਂ ਦੇ ਉੱਪਰ ਮੁਕਾਬਲੇ, ਜਿਵੇਂ ਜੰਮੂ ਜੀ ਨੇ ਕਿਹਾ, ਵੱਡੇ ਪਿੰਡ ਨੇ, ਧੜਾਬੰਦੀ ਆ ਉੱਥੇ।
ਇੱਕ ਇੱਕ ਗੱਲ ਅਸੀਂ ਹੋਰ ਕਹਿਣਾ ਚਾਹੁੰਦੇ, ਵੋਟਾਂ ਜਿਹੜੀਆਂ ਸਵੇਰੇ ਅੱਠ ਤੋਂ ਲੈ ਕੇ ਚਾਰ ਵਜੇ ਤੱਕ ਪੈਣਗੀਆਂ, ਇਹ ਟਾਈਮ ਟਾਈਮ ਵੀ ਅਨਾਉਂਸ ਕਰ ਦਿੱਤਾ ਗਿਆ।
ਜੀ ਹੂੰ ਜੀ
ਇਸ ਕਰਕੇ ਵੋਟ ਜਿਹੜੇ ਕਈ ਰਿਸ਼ਤੇਦਾਰੀਆਂ 'ਚ ਗਏ ਹੁੰਦੇ, ਵੈਸੇ ਤਾਂ ਰਿਸ਼ਤੇਦਾਰੀਆਂ ਜਿਹੜੀਆਂ ਕੁੜੀਆਂ ਵਿਆਹੀਆਂ ਹੁੰਦੀਆਂ ਉਹਨਾਂ ਨੂੰ ਵੀ ਵੋਟਾਂ ਪਵਾਉਣ ਲਿਆਂਦਾ ਜਾਂਦਾ ਹੈ।
<laughs> ਜੀ,
ਸੋ ਇਸ ਕਰਕੇ ਜਿਹੜੇ ਮਤਲਬ ਉਹ ਇਹਨਾਂ ਵੋਟਾਂ 'ਚ ਦਿਲਚਸਪੀ ਰੱਖਦੇ ਆ, ਜਿਹਨੇ ਆਪਣਾ ਧੜਾ ਜਿਤਾਉਣਾ ਹੋਊਗਾ ਉਹ ਕਿਤੇ ਵੀ ਗਿਆ ਹੋਵੇ ਵਾਪਸ ਆ ਜਾਏਗਾ।
ਹੂੰ ਕਿਉਂਕਿ ਕੈਂਡੀਡੇਟ ਨੂੰ ਇੱਕ ਇੱਕ ਵੋਟ ਦਾ ਲਾਹਾ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਕਈ ਵਾਰ ਬਹੁਤ ਸਾਰੀਆਂ ਪੰਚਾਇਤਾਂ ਦੇ ਵਿੱਚ ਫੈਸਲੇ ਵੀ ਬਹੁਤ ਕਰੀਬੀ ਹੁੰਦੇ, ਦੋ ਦੋ ਤਿੰਨ ਤਿੰਨ ਵੋਟਾਂ ਨਾਲ, ਪੰਜ ਵੋਟਾਂ ਨਾਲ, ਇੱਕ ਵੋਟ ਨਾਲ ਵੀ ਫੈਸਲੇ ਹੁੰਦੇ ਆ।
ਹੂੰ ਸਖਤ ਵਾਲੇ ਮੁਕਾਬਲੇ ਹੁੰਦੇ ਆ।
ਤੇ ਇਸ ਕਰਕੇ ਉਹ ਉੱਥੇ ਕੋਸ਼ਿਸ਼ ਹੁੰਦੀ ਆ ਵੀ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਪੈਣ।
ਜੀ
ਸੋ ਇਹ ਚੰਗੀ ਗੱਲ ਹੈ ਜਿਹੜੀ ਹੇਠਲੇ ਲੈਵਲ ਦੇ ਉੱਪਰ ਸਾਡੀ ਜਿਹੜੀ ਜਮਹੂਰੀਅਤ ਆ ਉਹ ਵਧੇ ਫੁੱਲੇ ਪ੍ਰਫੁੱਲਤ ਹੋਵੇ, ਇੱਕ ਚੰਗਾ ਸੰਕੇਤ ਹੋਏਗਾ, ਚੰਗਾ ਇੱਕ ਸਮਾਜ ਦੇ ਵਿੱਚ ਇੱਕ ਚੰਗਾ ਗੱਲ ਹੋਏਗੀ ਵੀ ਹੇਠਲੇ ਪੱਧਰ ਤੇ ਸਾਡੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਮਜ਼ਬੂਤ ਹੋਣਗੀਆਂ।
ਜੀ ਜੀ।
ਤੇ ਇੱਕ ਹੋਰ ਗੱਲ ਜਿਹੜੀ ਹੈ ਪੰਚਾਇਤਾਂ ਦੇ ਵਿੱਚ ਹੋਣੀ ਚਾਹੀਦੀ, ਕਈ ਵਾਰੀ ਟਕਰਾਅ ਹੋ ਜਾਂਦੇ ਪੰਚਾਇਤਾਂ ਦੇ ਵਿੱਚ ਹੀ, ਇਹ ਪ੍ਰੋਸੈਸ ਤੈਅ ਹੋਣਾ ਚਾਹੀਦਾ ਵੀ ਜੋ ਬਹੁਤ ਸਾਰੇ ਮਾਮਲੇ ਪੰਚਾਇਤਾਂ ਦੇ ਪੱਧਰ ਤੇ ਨਿਬੇੜੇ ਜਾਣ। ਇਹ ਚੰਗਾ ਇਹ ਕਦਮ ਹੋ ਸਕਦਾ, ਇਹਦੇ ਵੱਲ ਵੀ ਧਿਆਨ ਦਿੱਤਾ ਜਾਣਾ ਚਾਹੀਦਾ। ਜਿਹੜੇ ਪੰਚ ਸਰਪੰਚ ਬਣਨ, ਕੁਝ ਪੰਜਾਬ ਦੇ ਵਿੱਚ ਸਰਪੰਚ ਪੰਚ ਬਹੁਤ ਮਾਰਕੇ ਦੇ ਨੇ, ਉੱਥੋਂ ਦੀਆਂ ਪੰਚਾਇਤਾਂ ਨੇ ਪਿੰਡਾਂ ਦੇ ਵਿਕਾਸ ਨੂੰ ਚਾਰ ਚੰਨ ਲਾਤੇ, ਮਤਲਬ ਬਹੁਤ ਹੀ ਵਧੀਆ ਪਿੰਡ ਉਹਨਾਂ ਨੇ ਬਣਾਏ ਆ।
ਜੀ।
ਤੇ ਇਸ ਕਰਕੇ ਉਹਨਾਂ ਪਿੰਡਾਂ ਤੋਂ ਵੀ ਬਾਕੀ ਪਿੰਡਾਂ ਨੂੰ ਸਿੱਖਣ ਦੀ ਲੋੜ ਹੈ।
ਹੂੰ
ਜੇ ਇੱਕ ਸਰਪੰਚ ਹੈ, ਇੱਕ ਪਿੰਡ ਦੀ ਔਰਤ ਸਰਪੰਚ ਆ, ਉਹਨੇ ਵੀ ਆਪਣਾ ਪਿੰਡ ਜਿਹੜਾ ਬਹੁਤ ਸੋਹਣਾ ਬਣਾਇਆ।
ਹੂੰ
ਬਹੁਤ ਸਾਰੇ ਪਿੰਡ, ਇੱਕ ਦੋ ਪਿੰਡ ਮਾਨਸਾ ਦੇ ਵਿੱਚ ਵੀ ਹੈਗੇ, ਹੋਰ ਪਾਸੇ ਵੀ ਪਿੰਡ ਹੈਗੇ ਜਿਹੜੇ ਸਰਪੰਚਾਂ ਨੇ ਦਿਨ ਰਾਤ ਕਰਕੇ, ਪੜ੍ਹੇ ਲਿਖੇ ਵੀ ਸਰਪੰਚ ਸੀ, ਉਹਨਾਂ ਨੇ ਨਾਮਨਾ ਖੱਟਿਆ ਇਸ ਦਿਸ਼ਾ ਦੇ ਵਿੱਚ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਪੰਦਰਾਂ ਅਕਤੂਬਰ ਨੂੰ ਸਰਪੰਚ ਪੰਚ ਬਣਨ, ਉਹਨਾਂ ਤੋਂ ਵੀ ਆਸ ਕੀਤੀ ਜਾਂਦੀ ਹੈ ਕਿ ਉਹ ਆਪਣੇ ਪਿੰਡਾਂ ਨੂੰ ਮਾਡਲ ਪਿੰਡ ਬਣਾਉਣ, ਵਧੀਆ ਪਿੰਡ ਬਣਾਉਣ, ਤਾਂ ਕਿ ਸਾਡੇ ਜਿਹੜਾ ਪੰਜਾਬ ਆ, ਜਦੋਂ ਅਸੀਂ ਕਹਿੰਦੇ ਵੀ ਇੱਕ ਨੰਬਰ ਦਾ ਪੰਜਾਬ ਆ। ਇਸ ਦੇ ਨਾਲ ਹੀ ਇੱਕ ਹੋਰ, ਜਦੋਂ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ, ਨਸ਼ੇ ਬਹੁਤ ਵੱਧ ਗਏ।
ਜੀ। ਹੂੰ
ਸਾਨੂੰ ਇਹਨਾਂ ਚੋਣਾਂ ਦੇ ਵਿੱਚ ਜਿੰਨੇ ਨਸ਼ੇ ਘਟ ਸਕਣ ਉਹ ਘਟਾਉਣੇ ਚਾਹੀਦੇ।
ਹੂੰ
ਪਿੰਡਾਂ ਦੇ ਵਿੱਚ ਜਿਹੜੀ ਹੈ ਚਿੱਟੇ ਦੀ ਬਿਮਾਰੀ ਵੀ ਆ ਵੜੀ, ਉਹਨੂੰ ਵੀ ਰੋਕਣ ਲਈ ਯਤਨ ਕੀਤੇ ਜਾਣੇ ਚਾਹੀਦੇ ਤੇ ਪੰਚਾਇਤਾਂ ਦੇ ਵਿੱਚ ਮਿਸਾਲੀ ਬੰਦੇ ਅੱਗੇ ਲਿਆਂਦੇ ਜਾਣੇ ਚਾਹੀਦੇ ਜਿਹੜੇ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਕੰਮ ਕਰਨ। ਮੇਰਾ ਖਿਆਲ ਇਹਦੇ ਨਾਲ ਪੰਜਾਬ ਦੀ ਜਿਹੜੀ ਹੈ ਹੇਠਲੇ ਪੱਧਰ ਦੀ ਜਮਹੂਰੀਅਤ ਹੋਰ ਮਜ਼ਬੂਤ ਹੋਏਗੀ।
ਹੂੰ ਜੀ। ਜੰਮੂ ਜੀ, ਵੈਸੇ ਤਾਂ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਹੁੰਦੀ ਆ, ਪਰ ਪਿੰਡਾਂ 'ਚ ਦੋ ਚਾਰ ਬੰਦੇ ਅਜਿਹੇ ਜ਼ਰੂਰ ਹੁੰਦੇ ਆ ਜਿਹੜੇ ਕਿ ਲੜਾਈਆਂ ਪਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਚੁਗਲੀਆਂ ਕਰਦੇ ਰਹਿੰਦੇ ਨੇ ਇੱਧਰ ਉੱਧਰ, ਤੇ ਉਹਨਾਂ ਦੇ ਜ਼ਰੂਰ ਬਚਣਾ ਹੈ। ਪੰਚਾਇਤੀ ਚੋਣਾਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਉਹ ਮਜ਼ਬੂਤ ਬਣਾ ਕੇ ਰੱਖਣੀ ਹੈ। ਤੁਸੀਂ ਆਪਣੇ ਪਿੰਡ ਦੀ ਪੰਚਾਇਤ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ? ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਤੇ ਤੁਸੀਂ ਆਪਣੇ ਪਿੰਡ ਸਾਨੂੰ ਬੁਲਾਉਣਾ ਚਾਹੁੰਦੇ ਹੋ, ਆਪਣੇ ਪਿੰਡ ਦੇ ਵਿਕਾਸ ਬਾਰੇ ਦੱਸਣਾ ਚਾਹੁੰਦੇ ਹੋ, ਸਾਨੂੰ ਜ਼ਰੂਰ ਦੱਸੋ। ਅਸੀਂ ਜ਼ਰੂਰ ਤੁਹਾਡੇ ਰੂਬਰੂ ਹੋਵਾਂਗੇ ਤੇ ਦਰਸ਼ਕਾਂ ਦੇ ਰੂਬਰੂ ਤੁਹਾਨੂੰ ਕਰਾਵਾਂਗੇ। ਜੁੜੇ ਰਹੋ, ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਸਾਂਝ ਪੈਂਦੀ ਰਹੇਗੀ। ਸ਼ੁਕਰਾਨੇ, ਧੰਨਵਾਦ, ਸਤਿ ਸ਼੍ਰੀ ਅਕਾਲ।